ਇਹ ਵਾਕਰ ਨਾਲ ਤੁਰਨ ਵੀ ਲੱਗ ਗਿਆ ਜੀ ਮੁੰਡਾ।
ਅੱਛਾ, ਵਾਕਰ ਨਾਲ ਤੁਰਨ
ਹਾਂ, ਤੁਹਾਨੂੰ ਤੁਰ ਕੇ ਦਿਖਾ ਵੀ ਸਕਦਾ ਜੇ ਦੇਖਣਾ ਹੋਵੇ ਤਾਂ ਇਹ।
ਠੀਕ ਹੈ ਜੀ।
ਵਾਕਰ ਦੇ ਨਿੱਕੇ ਪੁੱਤ। ਉੱਠੀ ਵਿਸ਼ਾਲ ਮਾੜਾ ਜਿਹਾ।
ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਕੋਈ ਤੁਹਾਡਾ ਯਾਰ ਮਿੱਤਰ ਇਸ। ਹਾਂ, ਅੱਛਾ, ਥੱਲੇ ਤੋਂ?
ਥੱਲੇ ਤੋਂ ਜਮਾਂ ਡੈੱਡ ਸੀਗਾ ਜੀ, ਖਤਮ ਸੀਗੀ ਕਹਾਣੀ।
ਅੱਛਾ।
ਜਮਾਂ ਨਹੀਂ ਉੱਠਿਆ ਬੈਠਾ ਜਾਂਦਾ ਸੀ, ਜਦੋਂ ਬਿਠਾਉਂਦੇ ਸੀ ਐਂ ਡਰ ਡਰ ਲੱਗਦਾ ਹੁੰਦਾ ਸੀਗਾ ਮੈਨੂੰ।
ਅੱਛਾ।
ਬੈਠਾ ਨਹੀਂ ਜਾਂਦਾ ਸੀਗਾ ਜੀ। ਹੁਣ ਤਾਂ ਮੈਂ ਆਪਦੇ ਆਪ ਖੜਾ ਵੀ ਹੋ ਜਾਂਦਾ।
ਆਪਦੇ ਆਪ ਖੜਾ ਹੋ ਜਾਂਦਾ, ਕੋਈ ਦਿੱਕਤ ਨਹੀਂ ਹੈਗੀ ਇਹਦੇ ਨਾਲ।
ਦਿਖਾ ਗਾ ਤੁਰ ਕੇ ਵੀਰੇ ਹੁਣ।
ਚਲੋ ਯਾਰ, ਚੰਗੀ ਗੱਲ ਆ, ਕਿਸੇ ਤੱਕ ਹੋਰ ਵੀ ਵੀਡੀਓ ਪਹੁੰਚਦੀ ਕਰਦੇ ਜਿਹੜੇ ਕੋਈ ਪੇਸ਼ੈਂਟ ਹੈ ਇਸ ਬਿਮਾਰੀ ਤੋਂ ਪੀੜਤ ਆ। ਬਹੁਤ ਵਧੀਆ ਯਾਰ, ਇਹ ਕੋਈ ਜਾਦੂ ਟੂਣਾ ਨਹੀਂ ਤੇ ਇਲਾਜ ਆ ਇੱਕ, ਇਲਾਜ ਦੇ ਨਾਲ ਹੀ ਠੀਕ ਕਰਦੇ ਆ। ਕੋਈ ਇਹ ਨਹੀਂ ਹੈਗਾ ਵੀ ਝਾੜੂ ਲਾਤਾ ਤਾਂ ਕਹਿਤਾ ਉਹਦੇ ਨਾਲ ਜਾਦੂ ਨਾਲ ਠੀਕ ਹੋ ਗਿਆ, ਜਾਂ ਕੋਈ ਟੂਣਾ ਕਰਤਾ ਉਹਦੇ ਨਾਲ ਨਹੀਂ ਠੀਕ ਹੋ ਗਿਆ।
ਹਾਂਜੀ।
ਠੀਕ ਹੈ।
ਇਹ ਨਾ ਮੈਂ ਡਿੱਗ ਪਿਆ ਸੀਗਾ ਜੀ।
ਅੱਛਾ।
ਮਣਕਾ ਬੈਠ ਗਿਆ ਸੀਗਾ।
ਠੀਕ ਹੈ।
ਹੁਣ ਸੈੱਟ ਆ ਜੀ ਬਹੁਤ।
ਹੁਣ ਵਧੀਆ?
ਹਾਂਜੀ, ਪਹਿਲਾਂ ਬਾਹਾਂ ਬੂਹਾਂ ਹੱਥ ਹੱਥ ਆਕੜੇ ਪਏ ਸੀਗੇ।
ਪਹਿਲਾਂ ਜਮਾਂ ਤੁਰਨੋਂ ਹਟ ਗਏ ਕਿ ਮਾੜਾ ਮੋਟਾ ਤੁਰ ਲੈਂਦੇ ਸੀ?
ਨਹੀਂ ਨਹੀਂ, ਪਹਿਲਾਂ ਨਹੀਂ ਸੀ ਤੁਰਿਆ ਜਾਂਦਾ ਜੀ, ਜਦੋਂ ਦੀ ਦਵਾਈ ਚੱਲਦੀ ਹੈਗੀ।
ਅੱਛਾ।
ਉਦੋਂ ਦੇ ਸੈੱਟ ਹੋਏ ਹੈਗੇ।
ਲਓ ਜੀ, ਆ ਤੁਹਾਡੇ ਸਾਹਮਣੇ ਮਿਸਾਲ ਬੈਠੇ ਆ ਨਾ, ਜਿਹੜੇ ਪੇਸ਼ੈਂਟ ਆ ਠੀਕ ਹੋਇਆ ਤੇ ਆਪਣੇ ਆਪ ਹੁਣ ਦੱਸ ਰਹੇ ਆ ਨਾ।
ਹਾਂ ਸਰ ਜੀ, ਹੁਣ ਤਾਂ ਮੈਂ ਆਪੀ ਵੀ ਖੜਾ ਵੀ ਹੋ ਜਾਂਦਾ, ਤੁਰ ਵੀ ਪੈਂਦਾ ਗਾ।
ਠੀਕ ਹੈ।
ਪਹਿਲਾਂ ਤਾਂ ਮੈਂ ਸਹਾਰੇ ਨਹੀਂ ਤੁਰਦਾ ਸੀ, ਹੁਣ ਬਿਨਾਂ ਸਹਾਰੇ ਤੋਂ ਵੀ ਤੁਰ ਪੈਂਦਾ, 10-10, 15-15, 20-20 ਮਿੰਟ ਤੁਰ ਪੈਂਦਾ ਵਧੀਆ।
ਚਲੋ ਠੀਕ ਹੋ ਹੁਣ?
ਹਾਂਜੀ, ਠੀਕ ਹੈ।
ਕੀ ਗੱਲ ਬਾਤ ਹੋ ਗਈ?
ਮੈਂ 10 ਕੁ ਸਾਲ ਪਹਿਲਾਂ ਬਾਈ ਪੋਲ ਤੋਂ ਡਿੱਗ ਪਿਆ ਸੀ।
ਅੱਛਾ, ਪੋਲ ਤੋਂ ਡਿੱਗ।
ਹਾਂਜੀ, ਉਹਦੇ ਨਾਲ ਰੀੜ੍ਹ ਦੀ ਹੱਡੀ ਸੱਟ ਲੱਗ ਗਈ ਸੀ।
ਠੀਕ ਹੈ।
ਤੇ ਲੱਤਾਂ ਡੈੱਡ ਹੋ ਗਈਆਂ ਸੀ।
ਠੀਕ ਹੈ।
ਚਲੋ ਉਹ ਤੋਂ ਬਾਅਦ ਟ੍ਰੀਟਮੈਂਟ ਚੱਲਿਆ ਜੀ, ਪਰ ਰਿਕਵਰੀ ਪੂਰੀ ਤਰ੍ਹਾਂ ਨਹੀਂ ਹੋ ਰਹੀ ਸੀ।
ਠੀਕ ਹੈ।
ਤੇ ਹੁਣ ਡਾਕਟਰ ਸਾਹਿਬ ਕੋਲੇ ਆਏ ਆ ਜੀ, 15 ਕੁ ਦਿਨ ਹੋਏ ਆਉਂਦਿਆਂ ਨੂੰ।
ਠੀਕ ਹੈ।
ਤੇ ਕਾਫੀ ਫਰਕ ਹੈ ਜੀ ਲੱਤਾਂ 'ਚ।
ਲੱਗਦਾ ਵੀ ਜ਼ਿੰਦਗੀ ਦੁਬਾਰੇ ਮਿਲ ਗਈ ਇੱਥੇ ਆ ਕੇ?
ਹਾਂਜੀ, ਉਮੀਦ ਤਾਂ ਪੂਰੀ ਹੈ ਜੀ।
ਉਮੀਦ ਨਾਲ ਹੀ ਆ ਸਾਰਾ ਕੁਝ, ਉਮੀਦ ਨਾਲ ਹੀ ਆ। ਇੱਥੋਂ ਚੱਲਣਾ ਜਦ ਦਿਮਾਗ ਤੋਂ ਇੱਧਰ ਹੋ ਗਿਆ।
ਹਾਂਜੀ।
ਡਾਕਟਰ ਸਾਹਿਬ ਦੀ ਇੱਕ ਗੱਲ ਮੈਨੂੰ ਪਹਿਲਾਂ ਚੰਗੀ ਲੱਗੀ ਜੀ, ਇਹਨਾਂ ਨੇ ਜਦੋਂ ਸਾਨੂੰ ਆਉਂਦਿਆਂ ਨੂੰ ਕਿਹਾ ਬਈ ਆਪਾਂ 19-21 ਫਰਕ ਭਾਵੇਂ ਰਹਿ ਜੇ, ਪਰ 19-31 ਨਹੀਂ ਰਹਿਣ ਦਿੰਦੇ, ਤੇ ਅੱਜ ਤੱਕ ਮੈਨੂੰ 10 ਸਾਲਾਂ 'ਚ ਕਿਸੇ ਡਾਕਟਰ ਨੇ ਇਹ ਗੱਲ ਨਹੀਂ ਆਖੀ।
ਕਿਆ ਬਾਤ ਹੈ, ਵਧੀਆ ਗੱਲ ਹੈ ਜੀ ਡਾਕਟਰ ਸਾਹਿਬ। ਮੈਂ ਕਹਿੰਦਾ ਵੀ ਤੁਸੀਂ ਅੱਜ ਮੈਨੂੰ ਬੁਲਾਇਆ ਤੇ ਮੈਂ ਵੀ ਕਿਸੇ ਦਾ ਜਰੀਆ ਬਣੂੰਗਾ, ਕਿਸੇ ਦੀ ਮਦਦ ਕਰੂੰਗਾ ਵੀ ਠੀਕ ਹੋਣ ਦੇ ਵਿੱਚ ਨਾ ਹੈਲਪ ਹੋਊਗੀ, ਉਹਨਾਂ ਤੱਕ ਵੀਡੀਓ ਜਾਊਗੀ ਤਾਂ ਤੁਸੀਂ ਵੀ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦੇਣੀ ਆ ਜਿਹੜੇ ਭਰਾ ਇਸ ਬਿਮਾਰੀ ਤੋਂ ਪੀੜਤ ਆ।
ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਹਨਾ, ਕਿਉਂਕਿ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਤੇ ਅੱਜ ਤੁਸੀਂ ਜਿਹੜੇ ਵੀ ਇੱਥੇ ਪੇਸ਼ੈਂਟ ਦੇਖੋਗੇ, ਉਹ ਪਤਾ ਨਹੀਂ ਕਿੰਨੇ ਕੁ ਸਾਲਾਂ ਦੇ ਬੈੱਡ ਦੇ ਉੱਤੇ ਪਏ ਸੀਗੇ, ਚੱਲ ਫਿਰ ਨਹੀਂ ਸਕਦੇ ਸੀਗੇ। ਇੱਕ ਜਿਉਣ ਦੀ ਆਸ ਉਮੀਦ ਜਿਹੜੀ ਉਹਨਾਂ ਦੀ ਟੁੱਟ ਚੁੱਕੀ ਸੀਗੀ। ਬਹੁਤ ਹਸਪਤਾਲਾਂ ਦੇ ਵਿੱਚ ਚੱਕਰ ਲਾਏ ਸੀਗੇ, ਪਰ ਜਦੋਂ ਡਾਕਟਰ ਮਨਪ੍ਰੀਤ ਕੋਲੇ ਰਾਮਾ ਪਿੰਡ ਦੇ ਵਿੱਚ, ਮੋਗਾ ਦੇ ਵਿੱਚ ਪਹੁੰਚੇ ਤਾਂ ਇਹਨਾਂ ਦੀ ਜਿਹੜੀ ਇਹਨਾਂ ਦੇ ਚੱਲਣ ਫਿਰਨ ਦੀ ਉਮੀਦ ਆ, ਉਹ ਦੁਬਾਰਾ ਜਾਗ ਚੁੱਕੀ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ। ਇੱਕ ਵਾਰ ਜੀ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸ ਜੀ, ਕਿੱਥੇ ਹੈ?
ਹਾਂਜੀ, ਮੇਰਾ ਨਾਮ ਡਾਕਟਰ ਮਨਪ੍ਰੀਤ ਸਿੰਘ ਵੀਰੇ।
ਜੀ।
ਪਿੰਡ ਰਾਮਾ ਗਾ।
ਜੀ।
ਜ਼ਿਲ੍ਹਾ ਮੋਗਾ ਆਪਣਾ।
ਜੀ।
ਪਿੰਡ ਦੇ ਵਿੱਚ ਜਿੱਥੇ ਆਪਣੀ ਕਲੀਨਿਕ ਆ ਗਿਆ, ਉਹਦਾ ਨਾਂ ਹੈਗਾ ਮਾਮੇ ਦੀ ਦੁਕਾਨ, ਤਖਤੂਪੁਰਾ ਸਾਹਿਬ ਵਾਲੇ ਡਾਕਟਰ। ਮੇਰਾ ਪਿੰਡ ਤਖਤੂਪੁਰਾ ਸਾਹਿਬ ਆ ਵੀਰੇ।
ਓਕੇ ਓਕੇ, ਤਖਤੂਪੁਰਾ।
ਤੇ ਇੱਥੇ ਆਪਾਂ ਨੂੰ 16 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਓਕੇ ਜੀ।
ਹਾਂਜੀ।
ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ ਵੀ ਮੈਂ ਪਿੰਡ ਦੇ ਵਿੱਚ ਬੈਠੇ ਹੋ ਤੁਸੀਂ, ਹਨਾ?
ਜੀ ਮਹਾਰਾਜ।
ਤਾਂ ਵਧੀਆ ਮੈਂ ਕਹਿੰਦਾ ਇਲਾਜ ਕਰਦੇ ਆ ਲੋਕਾਂ ਲਈ, ਰੱਬ ਬਣ ਕੇ ਆਏ ਹੋਏ ਆ ਜਿੰਨੇ ਕੁ ਪੇਸ਼ੈਂਟ ਬੈਠੇ ਆ। ਮੈਂ ਇੱਕ ਦੋ ਨਾਲ ਗੱਲਬਾਤ ਵੀ ਕਰਕੇ ਆਇਆ।
ਅੱਛਾ ਅੱਛਾ।
ਤੇ ਆਪਾਂ ਗੱਲਬਾਤ ਕਰਦੇ ਵੀ ਇੱਥੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਜੀ ਇਲਾਜ ਕੀਤਾ ਜਾਂਦਾ ਹੈਗਾ?
ਇੱਥੇ ਭਾਜੀ ਰੀੜ੍ਹ ਦੀ ਹੱਡੀ ਨੂੰ ਕੋਈ ਸਪਾਈਨਲ ਕਾਰਡ ਦੀ ਇੰਜਰੀ ਆ ਉਹਦਾ ਵੀ ਜੇਕਰ ਕੋਈ ਆਪਰੇਸ਼ਨ ਹੋਇਆ ਵਾ ਤਾਂ ਚਾਹੇ ਇੰਜਰੀ ਹੋ ਕੇ ਉਹ ਜੁੜੀ ਵੀ ਆ, ਉਸ ਤੋਂ ਬਾਅਦ ਦੇ ਵਿੱਚ ਅਸੀਂ ਉਹਦੀ ਥੈਰੇਪੀ ਕਰਦੇ ਆਂ ਵੀਰੇ।
ਜੀ, ਜੀ,
ਲੱਤ ਜਾਂ ਬਾਂਹ ਦੀ ਨਾੜ ਬਲੌਕ ਆ, ਕੋਈ ਸਰਵਾਈਕਲ ਦੀ ਪ੍ਰੋਬਲਮ ਆ, ਕੋਈ ਗੋਡਿਆਂ ਦੇ ਵਿੱਚ ਦਰਦ ਆ, ਕੋਈ ਜਿਵੇਂ ਪੇਟ ਫੁੱਲ ਜਾਂਦਾ, ਥੋੜੀ ਮੋਟੀ ਲਿਵਰ ਨੂੰ ਪ੍ਰੋਬਲਮ ਆ ਜਾਂਦੀ ਆ, ਉਹਦੀ ਵੀ ਅਸੀਂ ਨਾਰਮਲ ਮੈਡੀਸਨ ਦਿੰਨੇ ਆ ਭਾਜੀ।
ਕਿੰਨੇ ਕੁ ਪੇਸ਼ੈਂਟ ਠੀਕ ਹੋਏ ਹੁਣ ਤੱਕ?
ਪੇਸ਼ੈਂਟ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਵੀਰੇ ਅਣਗਿਣਤੀ ਠੀਕ ਹੋਏ।
ਅਣਗਿਣਤੀ ਠੀਕ ਹੋਏ।
ਅਣਗਿਣਤੀ ਠੀਕ ਹੋਏ ਆ।
ਠੀਕ ਹੈ।
ਤੇ
ਕੀ ਵਿਧੀ ਫਿਜ਼ੀਓਥੈਰੇਪੀ ਨਾਲ ਹੀ ਆ ਜਾਂ ਕੋਈ ਹੋਰ ਵੀ?
ਨਹੀਂ, ਅਸੀਂ ਇੱਕ ਫਿਜ਼ੀਓਥੈਰੇਪੀ ਨਹੀਂ ਵੀਰੇ ਜ਼ਿਆਦਾ ਆਪਾਂ ਕਹਿ ਸਕਦੇ, ਅਸੀਂ ਨਾ ਆਧੁਨਿਕ ਮਸ਼ੀਨਾਂ ਦੇ ਨਾਲ ਕਰਦੇ ਹਾਂ, ਥੈਰੇਪੀ ਕਰਦੇ ਹਾਂ।
ਠੀਕ ਹੈ।
ਤੇ ਉਹਨਾਂ ਦੇ ਨਾਲ ਫਿਰ ਪੇਸ਼ੈਂਟ ਠੀਕ ਹੁੰਦੇ ਆ, ਨਾਲ ਅਸੀਂ ਥੋੜੀ ਮੈਡੀਸਨ ਦਿੰਦੇ ਹਾਂ।
ਠੀਕ ਹੈ ਜੀ। ਕਿੰਨੇ ਕੁ ਟਾਈਮ ਦਾ ਮੰਨ ਕੇ ਚੱਲੋ ਟ੍ਰੀਟਮੈਂਟ ਆ ਜੇ ਆਪਾਂ ਦੇਖੀਏ?
ਜਿਵੇਂ ਵੀਰੇ ਰੀੜ੍ਹ ਦੀ ਹੱਡੀ ਨੂੰ ਜਿਵੇਂ ਕੋਈ ਫ੍ਰੈਕਚਰ ਵਗੈਰਾ ਆ ਕੇ ਕਿਸੇ ਮਣਕੇ 'ਚ ਹੋਇਆ, ਉਹ ਤਾਂ ਵੀਰੇ ਲੱਗ ਜਾਂਦੇ ਹੈਗੇ 6 ਮਹੀਨਿਆਂ ਵਾਂਗੂ।
6 ਮਹੀਨੇ ਦੇ ਕਰੀਬ।
ਹਾਂਜੀ, ਲੱਗ ਜਾਂਦੇ ਹੈਗੇ ਤੁਰਨ ਨੂੰ ਪੇਸ਼ੈਂਟ ਨੂੰ।
ਠੀਕ ਹੈ ਜੀ।
ਪਰ ਨਾੜ ਨਾ ਕੱਟੀ ਵੀ ਹੋਵੇ, ਜੇਕਰ ਨਾੜ ਕੱਟੀ ਵੀ ਆ ਫੇਰ ਉਹਦਾ ਚੱਲਣਾ ਨਹੀਂ ਵੀਰੇ।
ਕੀ ਟਾਈਮਿੰਗ ਕੀ ਰਹਿੰਦੀ OPD ਦੀ ਟਾਈਮਿੰਗ?
ਸਵੇਰੇ 9:30 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਹੁੰਨੇ ਆ ਜੀ ਆਪਾਂ।
ਹਰ ਦਿਨ ਦੇ ਹੁੰਦਾ?
ਹਾਂਜੀ, ਹਰ ਦਿਨ ਦਾ।
ਕੋਈ ਨੰਬਰ ਲਾਉਣ ਵਾਸਤੇ ਜਿਵੇਂ ਕੋਈ ਸਕਰੀਨ ਦੇ ਉੱਤੇ ਆਪਾਂ ਨੰਬਰ ਦੇ ਦਈਏ ਤਾਂ ਜੇ ਪਹਿਲਾਂ ਟਾਈਮ ਲੈਣਾ ਜਾਂ ਕੋਈ?
ਨਹੀਂ ਭਾਜੀ, ਆਏ ਨਹੀਂ ਹੈਗਾ, ਬਸ ਫੋਨ ਜ਼ਰੂਰ ਕਰਿਓ ਪਹਿਲਾਂ ਟਾਈਮ ਲੈ ਕੇ, ਕਿਉਂਕਿ ਸਾਡੇ ਕੋਲੋਂ ਨਾ 10 ਤੋਂ 15 ਕੁ ਪੇਸ਼ੈਂਟ ਹੀ ਕਰੇ ਜਾਂਦੇ ਆ ਸਾਰੇ।
ਓਕੇ, ਦਿਨ ਦੇ ਵਿੱਚ 10 ਤੋਂ ਠੀਕ ਹੈ।
ਦਿਨ ਦੇ ਵਿੱਚ। ਬਸ ਫੋਨ ਕਰੇ ਤੋਂ ਬਿਨਾਂ ਨਾ ਆਵੇ, ਕਿਸੇ ਨੇ ਵੀ ਆਉਣਾ ਫੋਨ ਕਰਕੇ ਆਵੇ ਵੀਰੇ।
ਇੱਕ ਦਿਨ ਦੇ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ?
ਇੱਥੇ ਵੀਰੇ 2 ਘੰਟੇ ਤਾਂ ਨਾਰਮਲੀ ਲੱਗ ਜਾਂਦੇ ਆ।
2 ਘੰਟੇ।
ਹਾਂਜੀ, ਕਿਉਂਕਿ 1-1.5 ਘੰਟਾ ਤਾਂ ਪੇਸ਼ੈਂਟ ਨੂੰ ਹੀ ਲੱਗ ਜਾਂਦਾ।
ਆਪਾਂ ਕੱਲ ਬਾਤ
ਹਾਂਜੀ ਭਾਜੀ, ਚਲੋ।
ਇੱਥੇ ਰਹਿਣ ਸਹਿਣ ਦਾ ਕੀ ਪ੍ਰੋਗਰਾਮ ਆ ਜੀ ਜੇ ਕੋਈ?
ਭਾਜੀ ਆਪਣਾ ਕੋਈ ਹਸਪੀਟਲ ਨਹੀਂ, ਆਪਣਾ ਕਲੀਨਿਕ ਹੀ ਹੈਗਾ।
ਠੀਕ ਹੈ ਜੀ।
ਤੇ ਰਹਿਣ ਵਾਸਤੇ ਅਸੀਂ ਸਾਡੇ ਕੋਲੇ ਹੈ ਨਹੀਂਗਾ, ਜੇ ਆਪਾਂ ਕਹੀਏ ਵੀ ਅਸੀਂ ਐਡਮਿਟ ਕਰਦੇ ਹਾਂ, ਉਦਾਂ ਦੀ ਕੋਈ ਵੀ ਸਾਡੇ ਕੋਲੇ ਫੈਸਿਲਿਟੀ ਨਹੀਂ ਹੈਗੀ।
ਕਈ ਵਾਰੀ ਕੋਈ ਦੂਰੋਂ ਆਉਂਦਾ ਕੋਈ ਬੰਦਾ?
ਜੇ ਕੋਈ ਦੂਰੋਂ ਆਉਂਦਾ, ਰਹਿਣਾ ਹੋਵੇ, ਸਾਡੇ ਘਰ ਵਾਲਾ ਮਾਹੌਲ ਆ ਵੀਰੇ, ਰੋਟੀ ਵੀ ਮਿਲਦੀ ਆ ਤੇ ਚਾਹ ਪਾਣੀ ਵੀ ਮਿਲੂਗਾ।
ਠੀਕ ਹੈ। ਆ ਵਧੀਆ ਗੱਲ ਹੈ ਕਿਉਂਕਿ ਦੂਰੋਂ ਆਉਂਦਾ ਬੰਦਾ ਫਿਰ ਦਿੱਕਤ ਹੋ ਜਾਂਦੀ ਆਉਣ ਜਾਣ ਦੇ ਵਿੱਚ।
ਹਾਂਜੀ।
ਅੱਜ ਕੱਲ੍ਹ ਧੁੰਦਾਂ ਦਾ ਸਮਾਂ, ਕਈ ਵਾਰੀ ਕੋਈ ਰਹਿਣ ਦਾ ਮਾੜਾ ਮੋਟਾ ਤਾਂ ਹੋ ਜਾਂਦਾ ਹਨਾ।
ਇਹ ਆਂਟੀ ਜੀ ਸਾਡੇ ਕੋਲ ਲੱਖੇ ਤੋਂ ਆਉਂਦੇ ਆ ਜੀ।
ਅੱਛਾ ਜੀ।
ਇਹਨਾਂ ਦੀ ਲੱਤ ਨੂੰ ਪ੍ਰੋਬਲਮ ਸੀਗੀ ਲੱਤ ਦੀ ਨਾੜ ਦੀ ਵਿੱਚ ਬਲੋਕੇਜ ਸੀਗੀ।
ਜੀ। ਕਿੰਨਾ ਕੁ ਟਾਈਮ ਹੋ ਗਿਆ ਸੀਗਾ ਜੀ?
ਸਾਨੂੰ 2 ਸਾਲ ਹੋ ਗਏ ਸੀ ਮੈਨੂੰ ਪ੍ਰੋਬਲਮ।
ਠੀਕ ਹੈ ਜੀ।
ਹੁਣ ਕਾਫੀ ਠੀਕ ਆ।
ਕਿੰਨਾ ਕੁ ਟਾਈਮ ਦਾ ਟ੍ਰੀਟਮੈਂਟ ਹੋਇਆ ਤੁਹਾਡਾ?
3 ਹਫ਼ਤੇ ਹੋ ਗਏ।
3 ਹਫ਼ਤੇ ਦੇ ਵਿੱਚ ਪਤਾ ਲੱਗਦਾ ਵੀ ਪੂਰਾ?
ਹਾਂਜੀ।
ਚਲੋ ਚਲੋ, ਠੀਕ ਹੈ ਜੀ।
ਬੈਸਟ ਆ।
ਜਿਵੇਂ ਇਹ ਹੈਗਾ ਜੀ ਵੀਰਾ ਆਪਣੇ ਕੋਲੇ ਜਸਕਰਨ ਸਿੰਘ ਆ।
ਜਸਕਰਨ, ਹਾਂ,
ਇਹ ਕੋਟ ਭਾਰੇ ਤੋਂ ਆ ਤੇ ਇਹਨਾਂ ਦੀ ਵੀ ਧੌਣ ਤੋਂ ਲੈ ਕੇ ਸਾਰਾ ਸਰੀਰ ਹੀ ਜੁੜ ਗਿਆ ਸੀਗਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਸੁੰਨ ਹੋ ਗਿਆ ਸੀ ਵੀਰੇ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਹੁਣ ਇਹ ਤੁਰਨ ਵੀ ਲੱਗ ਗਿਆ ਸੀ ਵੀਰਾ ਵਿੱਚ ਦੀ, ਇੱਕ ਵਾਰੀ ਇਹ ਡਿੱਗ ਪਿਆ ਥੋੜਾ ਜਿਹਾ।
ਅੱਛਾ ਅੱਛਾ।
ਤੇ ਉਹਦਾ ਕਰਕੇ ਨਾ ਪ੍ਰੋਬਲਮ ਆ, ਇਹ ਡਰਦਾ ਹੁਣ ਥੋੜਾ ਜਿਹਾ ਡਰ ਜਾਂਦਾ
ਗਾ। ਘੱਟ ਆਉਂ ਤਾਂ ਹੀ ਤੁਰ ਤਾਂ ਪੈਣਾਗਾ, ਡਰ ਜਿਹਾ ਪੈ ਗਿਆ ਮਨ 'ਚ ਜੋ ਡਿੱਗ ਪੈਣਾ ਦੂਰੀ ਯਾਰ।
ਤੁਰ ਪੈਂਦਾ ਗਾ।
ਨਹੀਂ, ਚਲੋ ਬਚਾਅ ਦੇ ਵਿੱਚ ਹੀ ਆ, ਡਰਨ ਵਾਲੀ ਵਧੀਆ ਗੱਲ ਆ।
ਹਾਂਜੀ।
ਵਧੀਆ ਤੁਰਨ ਲੱਗ ਗਏ, ਡਾਕਟਰ ਸਾਹਿਬ ਨੇ ਮੈਨੂੰ 6 ਮਹੀਨੇ ਕਿਹਾ ਸੀ, 4 ਕੁ ਮਹੀਨੇ 'ਚ ਵਧੀਆ ਤੁਰਨ ਲੱਗ ਗਿਆ।
ਚਲੋ ਚਲੋ, ਵਧੀਆ ਗੱਲ ਹੈ।
ਹਾਂਜੀ। ਇੱਧਰ ਅਸੀਂ ਜਿਵੇਂ ਥੈਰੇਪੀਆਂ ਕਰਦੇ ਹਾਂ ਵੀਰੇ ਮਸ਼ੀਨਾਂ ਦੇ ਨਾਲ, ਇਹ ਮਸ਼ੀਨਾਂ ਦੇ ਨਾਲ ਅਸੀਂ ਥੈਰੇਪੀ ਕਰਦੇ ਹਾਂ।
ਅੱਛਾ ਅੱਛਾ, ਇਹ ਥੈਰੇਪੀ ਆ ਜਾਂਦੀ।
ਹਾਂਜੀ, ਲੇਡੀਜ਼ ਵਾਸਤੇ ਸਾਡੇ ਕੋਲੇ ਅਲੱਗ ਸਟਾਫ ਆ।
ਠੀਕ ਹੈ ਜੀ।
ਤੇ ਉਹ ਅਸੀਂ ਉੱਧਰ ਕਰਦੇ ਹਾਂ ਵੀਰੇ।
ਠੀਕ ਹੈ ਜੀ।
ਤੇ ਬਾਕੀ ਬਾਹਰਲੇ ਪਾਸੇ ਪੇਸ਼ੈਂਟ ਹੈਗੇ ਨੇ, ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆਪਾਂ।
ਆਜੋ ਰਾਜਵਿੰਦਰ, ਉੱਧਰ ਵੀ ਆਪਾਂ ਸਾਰੇ ਪੇਸ਼ੈਂਟ।
ਬੁੱਟਰ ਵਾਲਾ
ਤੁਸੀਂ ਦੇਖੋ, ਇੱਕ ਘਰ ਦੇ ਵਿੱਚ ਹੈ ਰਾਮਾ ਪਿੰਡ, ਜ਼ਿਲ੍ਹਾ ਮੋਗਾ ਦੇ ਵਿੱਚ ਆ ਜਾਂਦਾ ਜੀ।
ਹਾਂਜੀ, ਮੋਗਾ ਜ਼ਿਲ੍ਹਾ ਜੀ। ਇਹ ਵਿਸ਼ਾਲ ਹੈ ਜੀ, ਬਰਨਾਲੇ ਤੋਂ ਆਉਂਦਾ।
ਕੀ ਹਾਲ ਹੈ ਬਾਈ?
ਠੀਕ ਹੈ ਜੀ।
ਕੀ ਪ੍ਰੋਬਲਮ ਹੋ ਗਈ ਸੀ?
ਮੈਨੂੰ ਜੀ ਐਕਸੀਡੈਂਟ ਹੋ ਗਿਆ ਸੀਗਾ, ਗੱਡੀ ਵਾਲਾ ਫੇਟ ਮਾਰ ਗਿਆ ਸੀਗਾ ਜੀ।
ਅੱਛਾ।
ਉਹਦੇ ਕਾਰਨ ਮਣਕੇ ਦਬ ਗਏ ਸੀਗੇ ਜੀ।
ਹੁਣ ਕਿਵੇਂ ਆ?
ਹੁਣ ਠੀਕ ਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਆਉਂਦਿਆਂ ਨੂੰ ਹੋ ਗਏ 2-3 ਮਹੀਨੇ ਜੀ।
ਫਰਕ ਪਿਆ ਕੁਛ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਪਿਆ।
ਹਾਂਜੀ।
ਚਲੋ।
ਇਹ ਵਾਕਰ ਨਾਲ ਤੁਰਨ ਵੀ ਲੱਗ ਗਿਆ ਜੀ ਮੁੰਡਾ।
ਅੱਛਾ,
ਹਾਂ, ਤੁਹਾਨੂੰ ਤੁਰ ਕੇ ਦਿਖਾ ਵੀ ਸਕਦਾ ਜੇ ਦੇਖਣਾ ਹੋਵੇ ਤਾਂ ਇਹ।
ਠੀਕ ਹੈ ਜੀ।
ਵਾਕਰ ਦੇ ਨਿੱਕੇ ਪੁੱਤ, ਉੱਠੀ ਵਿਸ਼ਾਲ ਮਾੜਾ ਜਿਹਾ।
ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜਾ ਕੋਈ ਤੁਹਾਡਾ ਯਾਰ ਮਿੱਤਰ ਅੱਛਾ, ਥੱਲੇ ਤੋਂ?
ਡੈਡ ਹੀ ਸੀ। ਥੱਲੇ ਤੋਂ ਜਮਾਂ ਡੈੱਡ ਸੀਗਾ ਜੀ, ਖਤਮ ਸੀਗੀ।
ਅੱਛਾ।
ਜਮਾਂ ਨਹੀਂ ਉੱਠਿਆ ਬੈਠਾ ਜਾਂਦਾ ਸੀ, ਜਦੋਂ ਬਿਠਾਉਂਦੇ ਸੀ ਐਂ ਡਰ ਲੱਗਦਾ ਹੁੰਦਾ ਸੀ ਮੈਨੂੰ।
ਅੱਛਾ।
ਬੈਠਾ ਨਹੀਂ ਜਾਂਦਾ ਸੀਗਾ ਜੀ। ਹੁਣ ਤਾਂ ਮੈਂ ਆਪਦੇ ਆਪ ਖੜਾ ਵੀ ਹੋ ਜਾਂਦਾ।
ਆਪਦੇ ਆਪ ਖੜਾ ਹੋ ਜਾਂਦਾ, ਕੋਈ ਦਿੱਕਤ ਨਹੀਂ ਹੈਗੀ ਇਹਦੇ ਨਾਲ।
ਦਿਖਾਗਾ ਤੁਰ ਕੇ ਵੀਰੇ ਹੁਣ।
ਚਲੋ ਯਾਰ, ਚੰਗੀ ਗੱਲ ਆ, ਕਿਸੇ ਤੱਕ ਹੋਰ ਵੀ ਵੀਡੀਓ ਪਹੁੰਚਦੀ ਕਰਦੇ ਜਿਹੜੇ ਕੋਈ ਪੇਸ਼ੈਂਟ ਹੈ ਇਸ ਬਿਮਾਰੀ ਤੋਂ ਪੀੜਤ ਆ। ਬਹੁਤ ਵਧੀਆ ਯਾਰ, ਇਹ ਕੋਈ ਜਾਦੂ ਟੂਣਾ ਨਹੀਂ ਤੇ ਇਲਾਜ ਆ ਇੱਕ, ਇਲਾਜ ਦੇ ਨਾਲ ਹੀ ਠੀਕ ਕਰਦੇ ਆ। ਕੋਈ ਇਹ ਨਹੀਂ ਹੈਗਾ ਵੀ ਝਾੜੂ ਲਾਤਾ ਤਾਂ ਕਹਿਤਾ ਉਹਦੇ ਨਾਲ ਜਾਦੂ ਨਾਲ ਠੀਕ ਹੋ ਗਿਆ, ਜਾਂ ਕੋਈ ਟੂਣਾ ਕਰਦਾ ਉਹਦੇ ਨਾਲ ਨਹੀਂ ਠੀਕ ਹੋ ਗਿਆ,
ਹਾਂਜੀ ਹਾਂਜੀ, ਨਹੀਂ ਨਹੀਂ, ਉਦਾਂ ਦੀ ਕੋਈ ਗੱਲ ਨਹੀਂ ਵੀਰੇ। ਉਹ ਵੀਰੇ ਨੂੰ ਤੋਰੀ ਫਿਰਦੇ ਆ, ਸਾਡੇ ਕੋਲੇ ਕਾਲੇ ਕਿਆਂ ਤੋਂ ਵੀ ਆਉਂਦਾ ਵੀਰਾ ਉਹ।
ਅੱਛਾ ਅੱਛਾ, ਉਹ ਬਾਈ।
ਹਾਂ, ਇਹਨਾਂ ਨਾਲ ਗੱਲ ਕਰਨੀ ਹੈ ਤੁਸੀਂ ਕਰ ਸਕਦੇ ਹੋ ਆਪਦੇ ਤੌਰ ਤੇ ਵੀ।
ਜੀ ਜੀ ਜੀ। ਕੀ ਹਾਲ ਹੈ ਜੀ? ਕਿਹੜਾ ਪਿੰਡ ਹੈ ਜੀ?
ਕਾਲੇ ਕੇ ਆ ਜੀ।
ਅੱਛਾ, ਕਿਵੇਂ ਹੋ ਹੁਣ?
ਬਹੁਤ ਬਹੁਤ।
ਕੀ ਗੱਲ ਹੋ ਗਈ ਸੀਗੀ?
ਇਹ ਨਾ ਮੈਂ ਡਿੱਗ ਪਿਆ ਸੀਗਾ ਜੀ।
ਅੱਛਾ।
ਮਣਕਾ ਬੈਠ ਗਿਆ ਸੀਗਾ।
ਠੀਕ ਹੈ।
ਹੁਣ ਸੈੱਟ ਆ ਜੀ ਬਹੁਤ।
ਹੁਣ ਵਧੀਆ?
ਹਾਂਜੀ, ਪਹਿਲਾਂ ਬਾਹਾਂ ਬੂਹਾਂ ਹੱਥ ਆਕੜੇ ਪਏ ਸੀਗੇ।
ਪਹਿਲਾਂ ਜਮਾ ਤੁਰਨੋਂ ਹਟ ਗਏ ਕਿ ਮਾੜਾ ਮੋਟਾ ਤੁਰ ਲੈਂਦੇ ਸੀ?
ਨਹੀਂ ਨਹੀਂ, ਪਹਿਲਾਂ ਨਹੀਂ ਸੀ ਤੁਰਿਆ ਜਾਂਦਾ ਜੀ, ਜਦੋਂ ਦੀ ਦਵਾਈ ਚੱਲਦੀ ਹੈਗੀ।
ਅੱਛਾ।
ਉਦੋਂ ਦੇ ਸੈੱਟ ਹੋਏ ਹੈਗੇ।
ਲਓ ਜੀ, ਆ ਤੁਹਾਡੇ ਸਾਹਮਣੇ ਮਿਸਾਲ ਬੈਠੇ ਆ ਨਾ, ਜਿਹੜੇ ਪੇਸ਼ੈਂਟ ਆ ਠੀਕ ਹੋਏ ਆ ਤੇ ਆਪਣੇ ਆਪ ਹੁਣ ਦੱਸ ਰਹੇ ਆ।
ਹਾਂ ਸਰ ਜੀ, ਹੁਣ ਤਾਂ ਮੈਂ ਆਪੇ ਵੀ ਖੜਾ ਵੀ ਹੋ ਜਾਂਦਾ, ਤੁਰ ਵੀ ਪੈਂਦਾ ਗਾ।
ਠੀਕ ਹੈ।
ਪਹਿਲਾਂ ਤਾਂ ਮੈਂ ਸਹਾਰੇ ਨਹੀਂ ਤੁਰਦਾ ਸੀ, ਹੁਣ ਬਿਨਾਂ ਸਹਾਰੇ ਤੋਂ ਵੀ ਤੁਰ ਪੈਂਦਾ, 10 10 15 15 20 20 ਮਿੰਟ ਤੁਰ ਪੈਂਦਾ ਵਧੀਆ।
ਚਲੋ ਵਧੀਆ ਗੱਲ ਹੈ ਜੀ ਡਾਕਟਰ ਸਾਹਿਬ। ਮੈਂ ਕਹਿੰਦਾ ਵੀ ਤੁਸੀਂ ਅੱਜ ਮੈਨੂੰ ਬੁਲਾਇਆ ਤੇ ਮੈਂ ਵੀ ਕਿਸੇ ਦਾ ਜਰੀਆ ਬਣੂੰਗਾ, ਕਿਸੇ ਦੀ ਮਦਦ ਕਰੂੰਗਾ ਵੀ ਠੀਕ ਹੋਣ ਦੇ ਵਿੱਚ ਨਾ ਹੈਲਪ ਹੋਊਗੀ, ਉਹਨਾਂ ਤੱਕ ਵੀਡੀਓ ਜਾਊਗੀ ਤਾਂ ਤੁਸੀਂ ਵੀ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦੇਣੀ ਆ ਜਿਹੜੇ ਭਰਾ ਇਸ ਬਿਮਾਰੀ ਤੋਂ ਪੀੜਤ ਆ। ਬਾਈ ਨਾਲ ਵੀ ਗੱਲ ਹੀ।
ਇਹ ਵੀਰਾ ਦੂਸਰੀ ਵਾਰ ਆਪਣੇ ਕੋਲ ਜੀ।
ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਵਧੀਆ।
ਕਿਹੜਾ ਪਿੰਡ ਆਪਣਾ?
ਦੀਨਾ ਸਾਹਿਬ ਜੀ।
ਠੀਕ ਹੋ ਹੁਣ?
ਹਾਂਜੀ, ਠੀਕ ਮੈਂ 10 ਕੁ ਸਾਲ ਪਹਿਲਾਂ ਬਾਈ ਪੋਲ ਤੋਂ ਡਿੱਗ ਪਿਆ ਸੀ।
ਕੀ ਗੱਲ ਬਾਤ ਹੋ ਗਈ? ਅੱਛਾ, ਪੋਲ ਤੋਂ ਡਿੱਗ।
ਹਾਂਜੀ, ਉਹਦੇ ਨਾਲ ਰੀੜ੍ਹ ਦੀ ਹੱਡੀ ਸੱਟ ਲੱਗ ਗਈ ਸੀ।
ਠੀਕ ਹੈ।
ਤੇ ਲੱਤਾਂ ਡੈੱਡ ਹੋ ਗਈਆਂ ਸੀ।
ਠੀਕ ਹੈ।
ਚਲੋ ਉਹ ਤੋਂ ਬਾਅਦ ਟ੍ਰੀਟਮੈਂਟ ਚੱਲਿਆ ਜੀ, ਪਰ ਰਿਕਵਰੀ ਪੂਰੀ ਤਰ੍ਹਾਂ ਨਹੀਂ ਹੋ ਰਹੀ ਸੀ।
ਠੀਕ ਹੈ।
ਤੇ ਹੁਣ ਡਾਕਟਰ ਸਾਹਿਬ ਕੋਲੇ ਆਏ ਆ ਜੀ, 15 ਕੁ ਦਿਨ ਹੋਏ ਆਉਂਦਿਆਂ ਨੂੰ।
ਠੀਕ ਹੈ।
ਤੇ ਕਾਫੀ ਫਰਕ ਆ ਜੀ ਲੱਤਾਂ 'ਚ।
ਲੱਗਦਾ ਵੀ ਜ਼ਿੰਦਗੀ ਦੁਬਾਰੇ ਮਿਲ ਗਈ ਇੱਥੇ ਆ ਕੇ?
ਹਾਂਜੀ, ਉਮੀਦ ਤਾਂ ਪੂਰੀ ਹੈ ਜੀ।
ਉਮੀਦ ਨਾਲ ਹੀ ਆ ਸਾਰਾ ਕੁਝ, ਉਮੀਦ ਨਾਲ ਹੀ ਆ। ਇੱਥੋਂ ਚੱਲਣਾ ਜਦ ਦਿਮਾਗ ਤੋਂ ਇੱਧਰ ਹੋ ਗਿਆ।
ਹਾਂਜੀ।
ਡਾਕਟਰ ਸਾਹਿਬ ਦੀ ਇੱਕ ਗੱਲ ਮੈਨੂੰ ਪਹਿਲਾਂ ਚੰਗੀ ਲੱਗੀ ਜੀ, ਇਹਨਾਂ ਨੇ ਜਦੋਂ ਸਾਨੂੰ ਆਉਂਦਿਆਂ ਨੂੰ ਕਿਹਾ ਵੀ ਆਪਾਂ 19 21 ਫਰਕ ਭਾਵੇਂ ਰਹਿ ਜੇ, ਪਰ 19 31 ਨਹੀਂ ਰਹਿਣ ਦਿੰਦੇ, ਤੇ ਅੱਜ ਤੱਕ ਮੈਨੂੰ 10 ਸਾਲਾਂ 'ਚ ਕਿਸੇ ਡਾਕਟਰ ਨੇ ਇਹ ਗੱਲ ਨਹੀਂ ਆਖੀ।
ਕਿਆ ਬਾਤ ਆ, ਹੌਸਲਾ ਵੱਡੀ ਚੀਜ਼ ਹੁੰਦੀ ਆ।
ਉਸ ਭਰੋਸੇ ਤੇ ਫਿਰ ਅੱਗੇ ਹੁਣ ਟ੍ਰੀਟਮੈਂਟ ਚਾਲੂ ਆ ਜੀ, ਤੇ ਫਰਕ ਵੀ ਪਿਆ ਜੀ 15 ਦਿਨ 'ਚ।
ਹੌਸਲਾ ਵੱਡੀ ਚੀਜ਼ ਹੁੰਦੀ।
ਮੈਨੂੰ ਲੱਗਿਆ ਜੀ ਵੀ ਵਾਕਈ ਇੰਪਰੂਵਮੈਂਟ ਸਟਾਰਟ ਹੋਈ ਆ ਜੀ।
ਪੋਜ਼ਿਟਿਵ ਰੱਖੋ ਦਿਮਾਗ ਨੂੰ, ਆਪੇ ਨਾਲ ਸੁਨੇਹਾ ਦੇਣਗੀਆਂ।
ਦਿਮਾਗ ਤਾਂ positive।
ਠੀਕ ਆ ਜੀ। ਤੇ ਇੱਧਰ ਵੀ ਹੋਰ ਪੇਸ਼ੈਂਟ ਮਿਲਾ ਲਈਏ ਤੁਹਾਨੂੰ।
ਇਹ ਵੀ ਵੀਰੇ ਨੂੰ ਕਰ ਸਕਦੇ ਹਾਂ।
ਕੀ ਹਾਲ ਹੈ? ਕਿਹੜਾ ਪਿੰਡ ਆਪਣਾ?
ਪਿੰਡ ਦੁੱਬਲੀ ਜੀ।
ਕੀ ਗੱਲ ਹੋ ਗਈ ਸੀ?
ਐਕਸੀਡੈਂਟ ਹੋ ਗਿਆ।
ਹੁਣ ਠੀਕ ਹੋ?
ਹੁਣ ਐਨ ਓਕੇ ਆ।
ਜਮਾ।
ਵਾਕਰ ਨਾਲ ਤੁਰੇ ਫਿਰਦੇ ਵਧੀਆ।
ਅੱਛਾ, ਵਾਕਰ ਨਾਲ ਤੁਰੇ ਫਿਰਦੇ।
ਡੈੱਡ ਹੋ ਗਿਆ ਸਰੀਰ ਸਾਰਾ ਮੇਰਾ।
ਅੱਛਾ, ਪਹਿਲਾਂ ਡੈਡ ਸੀ।
ਹਾਂ, ਉਂਗਲ ਵੀ ਨਹੀਂ ਹਿਲਦੀ ਪੈਰ ਦੀ।
ਅੱਛਾ।
ਮੈਨੂੰ ਅਮਨਦੀਪ ਵਾਲਿਆਂ ਜਵਾਬ ਦੇ ਦਿੱਤਾ।
ਅੱਛਾ।
ਅੰਮ੍ਰਿਤਸਰੋਂ ਆਂਦੇ ਵੀ ਨਹੀਂ ਇਹ ਤੁਰ। ਹੁਣ ਮੈਂ ਵਧੀਆ ਆਪਦਾ ਤੁਰਿਆ ਫਿਰਦਾ।
ਯਾਰ, ਵੱਡੀ ਗੱਲਬਾਤ ਹੈ ਯਾਰ ਵੀ ਜਮਾ ਬਾਈ ਕਹਿੰਦਾ ਡੈੱਡ ਹੋ ਗਿਆ ਸੀ ਸਰੀਰ ਤੇ ਹੁਣ ਵਧੀਆ ਤੁਰਨ ਫਿਰਨ ਲੱਗ ਗਏ, ਚੰਗੀ ਗੱਲ ਆ। ਹੁਣ ਡਾਕਟਰ ਸਾਹਿਬ, ਇਹਨਾਂ ਦਾ ਕਿੰਨਾ ਕੁ ਟਾਈਮ ਦਾ ਟ੍ਰੀਟਮੈਂਟ ਰਹਿ ਗਿਆ?
ਇਹਨਾਂ ਦਾ ਭਾਜੀ ਹਲੇ 2 ਕੁ ਮਹੀਨੇ ਜਮਾ ਨਾਰਮਲ ਨੂੰ ਲੱਗ ਜਾਣਗੇ, ਜਿਵੇਂ ਬਿਨਾਂ ਬਾਕਰ ਤੋਂ ਤੁਰਨ ਨੂੰ। ਤੇ ਆਪਰੇਟ ਇਹਨਾਂ ਦਾ ਪਹਿਲਾਂ ਹੋਇਆ, ਆਪਰੇਟ ਨਹੀਂ ਹੋਇਆ ਇਹਨਾਂ ਦਾ ਨਾ, ਕੀ ਹੋਇਆ ਸੀ, ਸ਼ੂਗਰ ਨਿਕਲ ਆਈ ਸੀਗੀ।
ਚਲੋ ਚਲੋ, ਕੋਈ ਗੱਲ ਨਹੀਂ, ਵਧੀਆ ਬਾਈ, ਬਾਬਾ ਮਿਹਰ ਰੱਖਿਆ ਨਾ, ਜਲਦੀ ਠੀਕ ਹੋ ਗਏ। ਹਾਂ।
ਰੱਬ ਹੀ ਆਪਣੇ।
ਬਿਲਕੁਲ ਜੀ, ਬਿਲਕੁਲ, ਉਹੀ ਰੱਬ ਆ ਜੀ। ਹਾਂ।
ਇੱਧਰ ਕੁੜੀਆਂ ਦੌਰੇ ਵਾਲੀਆਂ ਹੀ ਸਾਡੇ ਕੋਲ ਇੱਕ।
ਅੱਛਾ।
ਇਹ ਉਰਲੇ ਪਾਸੇ ਤਾਮਕੋਟ ਤੋਂ ਆ, ਇਹਨੂੰ ਕੁੜੀ ਨੂੰ ਦੌਰਾ ਪੈਂਦਾ ਸੀ।
ਅੱਛਾ ਅੱਛਾ।
ਬਾਕੀ ਤੁਸੀਂ ਆਪਣੇ ਆਪ ਕਰ ਲਓ ਗੱਲ ਇਹਨਾਂ ਨਾਲ ਜਿਵੇਂ।
ਠੀਕ ਹੈ ਜੀ। ਕੀ ਗੱਲ ਹੋ ਗਈ ਸੀ?
ਦੌਰਾ ਪੈਂਦਾ ਸੀ ਸਰ।
ਹੁਣ ਠੀਕ ਹੋ?
ਹਾਂਜੀ, ਹੁਣ ਠੀਕ ਹੈ।
ਕਿੰਨਾ ਕੁ ਟਾਈਮ ਦਾ ਸੀਗਾ ਪਹਿਲਾਂ ਪ੍ਰੋਬਲਮ?
ਪਹਿਲਾਂ 13-14 ਸਾਲ ਹੋ ਗਏ ਸੀ।
13-14 ਸਾਲ ਦਾ।
ਹਾਂਜੀ।
ਹੁਣ ਕਦੇ ਦਿੱਕਤ ਨਹੀਂ?
ਨਹੀਂ, ਹੁਣ ਨਹੀਂ ਦਿੱਕਤ ਹੋਈ।
ਚਲੋ ਚਲੋ, ਵਧੀਆ।
ਸਾਲ ਹੋ ਗਿਆ ਜੀ।
ਬਾਪੂ, ਕੀ ਪ੍ਰੋਬਲਮ ਆ ਗਈ ਸੀ?
ਹਾਂਜੀ, ਮੇਰੇ ਲੱਤਾਂ ਨਹੀਂ ਕੰਮ ਕਰਦੀ ਦੋਵੇਂ ਨਾ।
ਅੱਛਾ।
ਤੇ ਹੁਣ ਮੈਂ ਦਵਾਈ ਖਾਣਾ ਇੱਥੋਂ, ਤੇ ਹੁਣ ਮੈਂ ਚੌਥੀ ਵਾਰ ਆਇਆ ਤੇ ਲੱਤਾਂ ਮੇਰੇ ਕੰਮ ਕਰਨ ਲੱਗ ਪਈਆਂ ਹੁਣ।
ਲੱਗ ਗਈਆਂ ਕੰਮ ਕਰਨ?
ਕੰਮ ਕਰਨ ਲੱਗ ਪਈਆਂ।
ਕਿੰਨੇ ਟਾਈਮ ਤੋਂ ਕੀ ਗੱਲ ਹੋ ਗਈ ਸੀਗੀ ਇਹ?
ਮੈਂ ਜ਼ੋਰ ਲਾ ਬੈਠਾ ਸੀ, ਸੁਹਾਗਾ ਚੱਕਦੇ ਸੀ।
ਅੱਛਾ, ਸੁਹਾਗਾ ਚੱਕ।
ਬਾਅਦ ਲੱਤਾਂ ਮੈਂ ਖੜ ਗਈਆਂ ਸੀ, ਲੱਕ ਵੀ ਫੜ ਗਿਆ ਹਰ ਵੀ।
ਠੀਕ ਹੈ।
ਤੇ ਹੁਣ ਮੈਂ 4 ਹਫ਼ਤੇ ਹੋ ਗਏ ਤੇ।
4 ਹਫ਼ਤੇ ਮੰਨਾਂਗੇ, ਇੱਕ ਮਹੀਨਾ ਹੋ ਗਿਆ।
ਮਹੀਨਾ ਕੁ ਹੋ ਗਿਆ ਜੀ ਦਵਾਈ।
ਫਰਕ ਕਿੰਨਾ ਕੁ ਪਿਆ ਹੁਣ?
ਫਰਕ ਮੇਰੇ ਲੱਤਾਂ ਕੰਮ ਕਰਨ ਲੱਗ ਪਈਆਂ ਹੁਣ ਜੀ, ਵਜਨ ਪੂਰਾ ਹੋ ਜਾਂਦਾ ਲੱਤਾਂ।
ਠੀਕ ਆ। ਪਿੰਡ ਕਿਹੜਾ ਤੁਹਾਡਾ?
ਪਿੰਡ ਜੀਰਾ ਜੀ।
ਜੀਰਾ।
ਨਾਲ ਜੀ।
ਠੀਕ ਹੈ, ਠੀਕ ਹੈ, ਮੋਗੇ ਦੇ ਨਾਲ।
ਹਾਂ, ਨਹੀਂ, ਇੱਧਰ ਜੀ, ਆਪਣੇ ਇੱਧਰ।
ਹੈਂ?
ਆਪਣੇ ਮਕੂੜੇ।
ਠੀਕ ਹੈ, ਮਖੂ ਨੇੜੇ, ਉੱਥੋਂ ਆਏ ਆ। ਠੀਕ ਹੈ, ਤੇ ਹਰ ਹਫ਼ਤੇ ਆਉਂਦੇ ਆ ਫਿਰ?
ਹਾਂ, ਨਹੀਂ, ਹਫ਼ਤੇ ਬਾਅਦ ਆਉਂਦੇ।
ਬਸ ਹਫ਼ਤੇ ਬਾਅਦ ਆਉਂਦੇ ਆ। ਚਲੋ ਬਾਬਾ ਮਿਹਰ ਕਰੇ। ਠੀਕ ਹੋ ਹੁਣ?
ਹਾਂ, ਠੀਕ ਹੈ ਜੀ।
ਡਾਕਟਰ ਤੇ ਲੱਗਦਾ ਰੱਬ ਵਰਗੇ ਲੱਗਦੇ ਹੋਣਗੇ ਡਾਕਟਰ ਹੁਣ ਤਾਂ।
ਫਰਕ ਹਾਂ ਪੂਰਾ ਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।